ਜਿੱਥੇ ਲੱਗਦਾ ਕਿ ਇਹ ਬੰਦੇ ਨੇ ਯਾਰ ਗੁੜ ਦੇ ਵਿੱਚ ਲਪੇਟ ਕੇ ਕੁਨੀਨ ਦਿੱਤੀ ਆ ਲੋਕਾਂ ਨੂੰ, ਤਾਂ ਉਸ ਬੰਦੇ ਦੀ ਜੇ ਜ਼ਿੰਦਗੀ ਦੇ ਵਿੱਚ ਝਾਕਣ ਦਾ ਮੌਕਾ ਮਿਲੇ ਤਾਂ ਮੈਨੂੰ ਲੱਗਦਾ ਉੱਥੇ ਝਾਕਣਾ ਵੀ ਚਾਹੀਦਾ। ਥੋਥੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਝਾਕ ਕੇ ਸਾਨੂੰ ਕੁਛ ਨਹੀਂ ਮਿਲਦਾ। ਅਸੀਂ ਨਾ ਕਦੇ ਕਦੇ ਇਹ ਗੱਲ ਕਰਦੇ ਆ, ਅਕਸਰ ਹੀ ਸਾਰੇ ਕਰਦੇ ਆ ਕਿ ਯਾਰ ਸਾਡੀ ਪੀੜ੍ਹੀ ਆ ਜਿਹੜੀ ਬਾਹਰ ਚਲੀ ਗਈ, ਅਸੀਂ ਖਤਮ ਹੋ ਜਾਂਗੇ। ਮੈਂ ਇਹਦੇ ਤਿੰਨ ਚਾਰ ਪੰਨੇ ਪੜ੍ਹਨ ਤੋਂ ਬਾਅਦ ਮਹਿਸੂਸ ਕੀਤਾ ਕਿ ਯਾਰ ਕਬਜ਼ਾ ਤਾਂ ਅਸੀਂ ਹਜੇ ਲਾਹੌਰ ਤੋਂ ਨਹੀਂ ਛੱਡਿਆ ਯਾਰ, ਤੀਸਰੀ ਪੀੜ੍ਹੀ ਹੋ ਗਈ ਆ, ਤੇ ਅਸੀਂ ਪੰਜਾਬ ਤੋਂ ਕਬਜ਼ਾ ਕਿਵੇਂ ਛੱਡ ਦਿਆਂਗੇ? ਅਫਵਾਹਾਂ ਉਡਾਤੀਆਂ ਕਿ ਇਹ ਲੋਕ ਕੈਨੇਡਾ ਅਮਰੀਕਾ ਜਾਣਾ ਪਸੰਦ ਕਰਦੇ ਆ, ਤਾਂ ਇਹਨਾਂ ਦੇ ਇੱਕ ਵਧੀਕੀ ਕਰ ਦਿਓ, ਇਹਨਾਂ ਨੂੰ ਕਹਿ ਦਿਓ ਕਿ ਜੇ ਭਾਈ ਇਹ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ ਤੇ ਫਿਰ ਤੁਹਾਡਾ ਜਿਹੜਾ ਹੈਗਾ ਨਾ ਇਹ ਅਮਰੀਕਾ ਕੈਨੇਡਾ ਜਾਣ ਦਾ ਜਿਹੜਾ ਮਸਲਾ ਉਹ ਬੰਦ ਹੋ ਜੂ। ਇਹੋ ਜਿਹੀਆਂ ਵਧੀਕੀਆਂ ਹੋਈਆਂ ਕਿ ਸ਼ਾਇਦ ਲੋਕ ਉੱਧਰ ਜਾਣ ਨਾ ਲੱਗ ਜਾਣ। ਕਦੇ ਸਰਕਾਰਾਂ ਦੇ ਜਿਹੜੇ ਭਾਸ਼ਣ ਆ ਕਿ ਦੁਸ਼ਮਣ ਮੁਲਕ, ਦੁਸ਼ਮਣ ਦੇਸ਼, ਦੁਸ਼ਮਣ ਲੋਕ, ਕਦੇ ਉਹ ਸਾਡੇ ਭਾਸ਼ਣ ਨਾ ਝੂਠੇ ਹੋ ਜਾਣ। ਅਸਲ ਦੇ ਵਿੱਚ ਨਾ ਮੈਂ ਕਦੇ ਵੀ ਮਾਈਕ 'ਤੇ ਬੋਲਣ ਲੱਗਾ ਝਿਜਕਿਆ ਨਹੀਂ, ਪਰ ਅੱਜ ਮੈਨੂੰ ਝਿਜਕ ਮਹਿਸੂਸ ਹੋ ਰਹੀ ਹੈ। ਉਹਦੇ ਪਿੱਛੇ ਕਾਰਨ ਇਹ ਹੈ ਕਿ ਮੇਰੇ ਸਾਹਮਣੇ ਜਿਹੜੀਆਂ ਬੈਠੀਆਂ ਅੱਖਾਂ, ਉਹ ਮੈਨੂੰ ਮਹਿਸੂਸ ਹੋ ਰਿਹਾ ਵੀ ਉਹ ਜ਼ਿਆਦਾ ਪੜ੍ਹੇ ਲਿਖੇ ਸੱਜਣ ਬੈਠੇ ਆ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਕਿ ਇੱਕ ਥਿਊਰੀਕਲੀ ਵਿੱਦਿਆ ਹੁੰਦੀ ਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੱਗ ਬੀਤੀ, ਅਤੇ ਇੱਕ ਸੱਜਣੋਂ ਪ੍ਰੈਕਟੀਕਲ ਵਿੱਦਿਆ ਹੁੰਦੀ ਹੈ ਜਿਹਨੂੰ ਕਹਿੰਦੇ ਆ ਹੱਡ ਬੀਤੀ। ਹੱਡ ਬੀਤੀ ਅਤੇ ਜੱਗ ਬੀਤੀ ਦੇ ਵਿੱਚ ਇੰਨਾ ਕੁ ਫਰਕ ਹੁੰਦਾ ਵੀ ਕਹਿੰਦੇ ਕਿਰਾ ਨਾ ਇੱਕ ਪੁਜਾਰੀ ਕਿਸੇ ਮਲਾਹ ਦੇ ਨਾਲ ਕਿਸ਼ਤੀ ਦੇ ਵਿੱਚ ਬੈਠ ਗਿਆ ਅਤੇ ਬੈਠ ਕੇ ਮਲਾਹ ਕਿਸ਼ਤੀ ਵਾਲੇ ਪੁਜਾਰੀ ਮਲਾਹ ਨੂੰ ਕਹਿੰਦਾ ਕਹਿੰਦਾ ਯਾਰ ਤੂੰ ਮਾੜਾ ਮੋਟਾ ਕੋਈ ਮੰਤਰ ਜੰਤਰ ਜਾਣਦਾ ਪਾਣੀ ਨੂੰ ਕਾਬੂ ਕਰਨ ਵਾਲਾ? ਉਹ ਕਹਿੰਦਾ ਵੀ ਨਹੀਂ ਯਾਰ, ਮੇਰੀ ਤਾਂ ਸਾਰੀ ਜ਼ਿੰਦਗੀ ਲੰਘ ਗਈ, ਮੈਂ ਤਾਂ ਕੋਈ ਮੰਤਰ ਜੰਤਰ ਨਹੀਂ ਸਿੱਖਿਆ। ਕਹਿੰਦਾ ਫਿਰ ਤੇਰੀ ਪੱਚੀ ਪੈਸੇ ਜ਼ਿੰਦਗੀ ਤਾਂ ਗਈ। ਚਲੋ ਥੋੜ੍ਹਾ ਜਿਹਾ ਅੱਗੇ ਗਿਆ, ਭੋਰਾ ਕੁ ਅੱਗੇ ਗਈ ਕਿਸ਼ਤੀ, ਤੇ ਫਿਰ ਬੋਲਿਆ, ਕਹਿੰਦਾ ਚੱਲ ਮੰਤਰ ਜੰਤਰ ਨਹੀਂ ਜਾਣਦਾ, ਕੋਈ ਪਾਠ ਭਜਨ ਤਾਂ ਕਰਦਾ ਹੋਵੇਂਗਾ, ਕੋਈ ਘੰਟਾ ਦੋ ਘੰਟੇ ਤਾਂ ਲਾਉਂਦਾ ਹੋਵੇਂਗਾ। ਉਹ ਕਹਿੰਦਾ ਯਾਰ ਨਹੀਂ, ਕਿੱਥੇ ਟਾਈਮ ਆ, ਜਵਾਕ ਪਾਲਣ ਵਾਲੇ ਬੰਦੇ ਤੋਂ ਥੱਕ ਜਾਈਦਾ ਆ, ਪੈ ਜਾਈਦਾ। ਕਹਿੰਦਾ ਫਿਰ ਤੇਰੀ ਪੰਜਾਹ ਪੈਸੇ ਜ਼ਿੰਦਗੀ ਗਈ। ਥੋੜ੍ਹਾ ਜਿਹਾ ਅੱਗੇ ਗਏ, ਡੂੰਘਾ ਆਇਆ ਥਾਂ, ਮਲਾਹ ਕਹਿੰਦਾ ਮਹਾਰਾਜ ਮਾੜਾ ਮੋਟਾ ਤਰਨਾ ਤੁਰਨਾ ਜਾਣਦੇ ਆ? ਉਹ ਕਹਿੰਦਾ ਵੀ ਨਹੀਂ। ਕਹਿੰਦਾ ਫਿਰ ਤੇਰੀ ਸੌ ਪੈਸੇ ਗਈ, ਕਿਸ਼ਤੀ ਤਾਂ ਟੁੱਟ ਗਈ।
ਅਸਲ ਦੇ ਵਿੱਚ ਪ੍ਰੈਕਟੀਕਲੀ ਹੋਣਾ ਬਹੁਤ ਵੱਡੀ ਗੱਲ ਹੁੰਦੀ ਹੈ ਅਤੇ ਕਿਤਾਬ ਅਸਲ ਦੇ ਵਿੱਚ ਬੰਦੇ ਨੂੰ ਪ੍ਰੈਕਟੀਕਲੀ ਬਣਾਉਂਦੀ ਹੈ। ਪ੍ਰੈਕਟੀਕਲੀ ਯਾਰ ਕਿਵੇਂ ਬਣਾਉਂਦੀ ਆ? ਅਸਲ ਦੇ ਵਿੱਚ ਜਦੋਂ ਅਸੀਂ ਵੀਡੀਓ ਦੇਖਦੇ ਹਾਂ ਨਾ, ਕੋਈ ਫਿਲਮ ਦੇਖਦੇ ਹਾਂ, ਤਾਂ ਸਾਡੀ ਕਲਪਨਾ ਮਰ ਜਾਂਦੀ ਹੈ ਉੱਥੇ। ਉਹ ਜੋ ਸਾਹਮਣੇ ਵਾਲੇ ਨੇ ਸਿਰਜਿਆ, ਉਹ ਤਕਰੀਬਨ ਤਕਰੀਬਨ ਉਹੀ ਦਿਸਦਾ। ਜਦੋਂ ਆਪਾਂ ਗਿੱਲ ਦੀ ਕਿਤਾਬ ਪੜ੍ਹਦੇ ਹਾਂ ਤਾਂ ਇਹਦੀ ਕਿਤਾਬ ਦੇ ਵਿੱਚ ਨਾ ਮੈਨੂੰ ਇੱਕ ਦੋ ਗਲਤੀਆਂ, ਇੱਕ ਦੋ ਨੁਕਸ ਵੀ ਲੱਗੇ। ਨੁਕਸ ਪਤਾ ਕੀ ਲੱਗੇ? ਜਦੋਂ ਇਹ ਕਿਤੇ ਗੱਡੀ ਦਾ ਜ਼ਿਕਰ ਕਰਦੇ ਆ ਕਿ ਅਸੀਂ ਪੰਜ ਸੀਟਾਂ ਵਾਲੀ ਗੱਡੀ ਦੇ ਵਿੱਚ ਫਲਾਨਾ ਫਲਾਨਾ ਬੈਠੇ ਹਾਂ, ਤੇ ਮੈਨੂੰ ਭੀੜ ਜਿਹੀ ਮਹਿਸੂਸ ਹੋ ਰਹੀ ਸੀ ਕਿ ਮੈਂ ਕਿੱਥੇ ਬੈਠਾ। ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਯਾਰ ਮੈਂ ਕਿੱਥੇ ਹਾਂ। ਤਾਂ ਮੈਂ ਗਿੱਲ ਸਾਹਿਬ ਨੂੰ ਇਹ ਪਰਸਨਲੀ ਵੀ ਕਹਿਣਾ ਸੀਗਾ ਕਿ ਜਦੋਂ ਅੱਗੇ ਤੋਂ ਕੋਈ ਸਫ਼ਰਨਾਮਾ ਲਿਖੋ ਤਾਂ ਪਾਠਕ ਲਈ ਇੱਕ ਸੀਟ ਯਾਰ ਨਾਲ ਦੀ ਜ਼ਰੂਰ ਰੱਖਿਆ ਕਰੋ, ਕਿਉਂਕਿ ਮੈਨੂੰ ਮਹਿਸੂਸ ਹੋ ਰਿਹਾ ਸੀ ਮੈਂ ਨਾਲ ਆ। ਕਿਉਂਕਿ ਜਦੋਂ ਆਪਾਂ ਕਿਤਾਬ ਪੜ੍ਹਦੇ ਹਾਂ ਨਾ, ਉਦੋਂ ਜੇ ਕਿਸੇ ਪਾਤਰ ਦਾ ਜ਼ਿਕਰ ਆਉਂਦਾ ਨਾ, ਉਹਦੇ ਕੱਪੜੇ, ਉਹਦੀ ਚੁੰਨੀ, ਉਹਦਾ ਸਿਰ ਢੱਕਿਆ, ਉਹਦੇ ਚੁੰਨੀ ਦੇ ਫੁੱਲ, ਉਹ ਸ- ਅਸੀਂ ਆਪਣੀ ਕਲਪਨਾ ਨਾਲ ਬਣਾ ਲੈਂਦੇ ਹਾਂ। ਸਾਨੂੰ ਆਪਣੀ ਕਲਪਨਾ ਦੱਸਣ ਲੱਗ ਜਾਂਦੀ ਹੈ ਕਿ ਉਹ ਇਸ ਤਰ੍ਹਾਂ ਦੀ ਦਿਸਦੀ ਹੋਊ। ਜੇ ਬਾਨੋ ਦੀ ਗੱਲ ਕਰਦਾ ਤਾਂ ਬਾਨੋ ਦੇ ਸੁਭਾਅ ਦਾ ਜ਼ਿਕਰ ਕੀਤਾ ਤਾਂ ਉਹ ਬੋਲਦੀ ਸਾਨੂੰ ਆਪਣੇ ਆਪ ਹੀ ਦਿਸਣ ਲੱਗ ਜਾਂਦੀ ਆ। ਅਸੀਂ ਡਾਇਲੋਗ ਜਿਹੜੇ ਕਿਤਾਬ ਦੇ ਵਿੱਚ ਲਿਖੇ ਹੁੰਦੇ ਆ, ਉਹ ਅਸੀਂ ਆਪ ਮੁਹਾਰੇ ਸਾਨੂੰ ਮਹਿਸੂਸ ਹੋਣ ਲੱਗ ਜਾਂਦਾ ਕਿ ਉਹ ਸਾਡੇ ਨਾਲ, ਸਾਡੇ ਸਾਹਮਣੇ ਗੱਲਬਾਤ ਹੋ ਰਹੀ ਆ। ਜੇ ਹਜ਼ਾਰ ਬੰਦਾ ਕਿਤਾਬ ਪੜ੍ਹਦਾ ਤਾਂ ਉਹ ਹਜ਼ਾਰ ਦਾ ਹਜ਼ਾਰ ਬੰਦਾ ਆਪਣੀ ਕਲਪਨਾ ਨਾਲ ਬਨੇਰੇ ਬਣਾਉਂਦਾ, ਆਪਣੀ ਕਲਪਨਾ ਦੇ ਨਾਲ ਕਧੋਲੀਆਂ ਸਿਰਜਦਾ, ਆਪਣੀ ਮ- ਕਲਪਨਾ ਦੇ ਨਾਲ ਮੰਜੇ, ਆਪਣੀ ਕਲਪਨਾ ਦੇ ਨਾਲ ਉਹਨੂੰ ਜੇ ਨਾਨੀ ਦੇ ਬੁਣੇ ਮੰਜੇ ਦਾ ਜ਼ਿਕਰ ਆਉਂਦਾ ਤਾਂ ਉਹਨੂੰ ਆਪਣੀ ਨਾਨੀ ਦਾ ਬੁਣਿਆ ਮੰਜਾ ਦਿਸਦਾ। ਤਾਂ ਕਿਤਾਬ, ਮੈਨੂੰ ਐਂ ਲੱਗਦਾ ਹੁੰਦਾ ਕਿ ਕਿਤਾਬ ਇੱਕ ਕਲਪਨਾ ਨੂੰ ਸਿਰਜਦੀ ਆ, ਬੰਦੇ ਨੂੰ ਵੱਡਾ ਬਣਾਉਂਦੀ ਆ। ਕਿਤਾਬ ਕਿੰਨਾ ਕੁ ਬਣਾ ਸਕਦੀ ਆ, ਮੈਂ ਤੁਹਾਨੂੰ ਇਹਦੀ ਉਦਾਹਰਨ ਦਿੰਦਾ ਕਿ ਮੈਂ ਇੱਕ ਵਾਰ ਦਿੱਲੀਓਂ ਆ ਰਿਹਾ ਸੀ ਕਿਸੇ ਨੂੰ ਚੜ੍ਹਾ ਕੇ, ਅਤੇ ਅਸੀਂ ਇੱਕ ਢਾਬੇ 'ਤੇ ਰੁਕੇ ਅਤੇ ਉਹ ਢਾਬੇ ਵਾਲੇ ਕੋਲੇ ਨਾ ਮੋੜਨ ਨੂੰ ਪੈਸੇ ਹੈ ਨਹੀਂ ਸੀ, ਤਾਂ ਉਹਨਾਂ ਨੇ ਮੈਨੂੰ ਜਸਵੰਤ ਸਿੰਘ ਕਮਲ ਜੀ ਦੀ ਕਿਤਾਬ ਦੇ ਤੀ, ਪੁੰਨਿਆਂ ਦਾ ਚਾਨਣ। ਉਹਨਾਂ ਦਾ ਉਹ ਜ਼ਿੰਦਗੀ ਦਾ ਹੈਗਾ, ਪੂਰੀ ਜ਼ਿੰਦਗੀ ਲਿਖੀ ਹੋਈ ਆ ਉਹਨਾਂ ਨੇ। ਤਾਂ ਮੈਂ ਕਿਤਾਬ ਉਸ ਤੋਂ ਪਹਿਲਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਿਤਾਬ ਨਹੀਂ ਸੀ ਪੜ੍ਹੀ, ਪਰ ਉਹ ਸੱਜਣ ਦੇ ਮੈਂ ਉਹਦਾ ਸ਼ਬਦ ਭੰਡਾਰ, ਉਹਦਾ ਵਾਰਤਕ ਪੜ੍ਹ ਕੇ ਮਤਲਬ ਮੈਂ ਇੰਨਾ ਕੁ ਪ੍ਰਭਾਵਿਤ ਹੋ ਗਿਆ, ਮਤਲਬ ਉਸ ਇੱਕ ਕਿਤਾਬ ਨੇ ਮੇਰੇ ਕੋਲ ਸ਼ਬਦ ਭੰਡਾਰ ਦੀ ਕਮੀ ਨਹੀਂ ਛੱਡੀ, ਉਸ ਇੱਕੋ ਕਿਤਾਬ ਨੇ। ਤਾਂ ਉਸ ਤੋਂ ਬਾਅਦ ਜਿਹੜਾ ਆ ਵੀਡੀਓਗ੍ਰਾਫੀ ਦਾ ਦੌਰ ਆਉਂਦਾ, ਗੱਲਬਾਤ ਕਰਨ ਦਾ ਢੰਗ ਆਉਂਦਾ ਜਾਂ ਹੋਰ ਆਉਂਦਾ, ਤਾਂ ਉਸ ਕਿਤਾਬ ਦੇ ਵਿੱਚੋਂ ਨਿਕਲਦਾ, ਜਿਹਦੇ ਨਾਲ ਮੈਂ ਓਨੇ ਕੁ ਪੈਸੇ ਕਮਾ ਲੈਂਦਾ ਜੋ ਮੇਰੀਆਂ ਇੱਛਾਵਾਂ ਅਤੇ ਲੋੜਾਂ ਤੋਂ ਜ਼ਿਆਦਾ ਹੈ।
ਤਾਂ ਉਹ ਇੱਕ ਕਿਤਾਬ ਚੋਂ ਨਿਕਲਿਆ। ਤੇ ਕਿਤਾਬ ਇੱਕ ਉਹ ਚੀਜ਼ ਆ, ਮੈਂ ਜਿਸ ਦਿਨ ਮੈਂ ਉਸ ਦਿਨ ਪੜ੍ਹਦਾ ਹੁੰਦਾ, ਮੈਂ ਹਮੇਸ਼ਾ ਨਹੀਂ ਪੜ੍ਹਦਾ, ਕਿਉਂਕਿ ਕਮਰਸ਼ੀਅਲ ਹੋ ਗਏ ਆ ਤਾਂ ਜ਼ਿਆਦਾ ਬੰਦਾ ਕਮਾਈ ਬਾਰੇ ਸੋਚਦਾ। ਤਾਂ ਆਪਾਂ ਨਾ ਨਲਕੇ ਗਿੜਦੇ ਦੇਖਿਆ, ਨਲਕਾ ਜਿਨ੍ਹਾਂ ਨੇ ਗੇੜਿਆ ਉਹਨਾਂ ਨੂੰ ਜ਼ਿਆਦਾ ਪਤਾ ਹੋਊ। ਉਹ ਨਲਕਾ ਕੀ ਕਰਦਾ ਸੀ ਨਾ, ਕਈ ਦਿਨ ਆਪਾਂ ਗੇੜੀ ਜਾਣਾ, ਕਈ ਦਿਨ ਗੇੜੀ ਜਾਣਾ ਨਲਕਾ, ਪਾਣੀ ਕੱਢੀ ਜਾਣਾ, ਪਾਣੀ ਕੱਢੀ ਜਾਣਾ, ਤੇ ਇੱਕ ਦਿਨ ਜਦੋਂ ਗੇੜਨਾ ਨਾ ਤੇ ਉਹਨੇ ਬੋਕੀ ਨੇ ਕੜਿੱਚ ਕੜਿੱਚੀ ਕਰੀ ਜਾਣਾ, ਉਹ ਪਾਣੀ ਨਾ ਚੱਕਣਾ। ਤੇ ਬਾਪੂ ਹੁਣਾਂ ਨੇ ਕਹਿਣਾ, ਪੁੱਤ ਐਂ ਕਰ, ਉੱਤੋਂ ਦੀ ਦੋ ਬਾਲਟੀਆਂ ਪਾ ਦੇ। ਉਹ ਉੱਤੋਂ ਦੀ ਦੋ ਬਾਲਟੀਆਂ ਪਾ ਦੇਣੀਆਂ ਤੇ ਉਹਨੇ ਫਿਰ ਭਾਵੇਂ ਪਾਣੀ ਦੀਆਂ ਪੰਜਾਹ ਬਾਲਟੀਆਂ ਕੱਢ ਲੂ। ਤਾਂ ਕਿਤਾਬ ਇੱਕ ਇਹੋ ਜਿਹੀ ਚੀਜ਼ ਆ ਕਿ ਜਿਸ ਦਿਨ ਸਾਨੂੰ ਲੱਗਦਾ ਕਿ ਯਾਰ ਸਾਡੀ ਕਲਪਨਾ ਮਰ ਗਈ, ਸਾਨੂੰ ਸਾਡੇ ਕੰਮਕਾਰ ਦੇ ਵਿੱਚ ਖੜੋਤ ਆ ਗਈ, ਅਸੀਂ ਕਲਪਨਾ ਨਹੀਂ ਕਰ ਪਾ ਰਹੇ ਕਿ ਯਾਰ ਅੱਗੇ ਕੀ ਕਰੀਏ, ਤਾਂ ਤੁਸੀਂ ਕਿਤਾਬ ਪੜ੍ਹੋ, ਤਾਂ ਤੁਹਾਡੀ ਕਲਪਨਾ ਵਾਲਾ ਦਰਵਾਜ਼ਾ ਫਿਰ ਖੁੱਲ੍ਹਾ ਹੋਊ। ਅਗਲੇ ਦਿਨ ਜਦੋਂ ਤੁਸੀਂ ਰਾਤ ਨੂੰ ਸੌਂਵੋਗੇ ਤਾਂ ਅਗਲੇ ਦਿਨ ਤੁਹਾਡੇ ਕੋਲ ਫਿਰ ਦੁਆਰ ਹੋਣਗੇ, ਖੁੱਲ੍ਹੇ ਹੋਣਗੇ। ਫਿਰ ਦੁਨੀਆ ਦੇ ਵਿੱਚ ਤੁਹਾਨੂੰ ਲੱਗੂਗਾ ਕਿ ਭੀੜ ਨਾਲ ਕੰਪੀਟੀਸ਼ਨ ਨਹੀਂ, ਭੀੜ ਤਾਂ ਅਸਲ ਦੇ ਵਿੱਚ ਸਾਨੂੰ ਅੱਗੇ ਲਿਜਾਣ ਵਾਸਤੇ ਆ, ਅੱਗੇ ਧੱਕਣ ਵਾਸਤੇ ਆ। ਬਹੁਤ ਵਾਰ ਸਾਨੂੰ ਲੱਗਣ ਲੱਗ ਜਾਂਦਾ, ਅਸੀਂ ਮਹਿਸੂਸ ਕਰਨ ਲੱਗ ਜਾਂਦੇ ਹਾਂ ਕਿ ਯਾਰ ਜਿਹੜੀ ਦੁਨੀਆ ਦੀ ਭੀੜ ਆ, ਇਹ ਕਿਤੇ ਸਾਨੂੰ ਕੰਪੀਟੀਸ਼ਨ ਦੇ ਵਿੱਚ ਗਵਾ ਨਾ ਦੇਵੇ, ਅਸੀਂ ਗਵਾਚ ਨਾ ਜਾਈਏ। ਬਹੁਤ ਵਾਰ ਅਸੀਂ ਗਵਾਚ ਜਾਂਦੇ ਵੀ ਆ। ਤਾਂ ਕਿਤਾਬਾਂ ਸਾਨੂੰ ਆਪਣੇ ਆਪ 'ਚੋਂ ਮੈਂ ਕੀ ਆ ਲੱਭਣ ਵਿੱਚ ਮਦਦ ਬਹੁਤ ਕਰਦੀਆਂ। ਗਿੱਲ ਸਾਹਿਬ ਦੀ ਕਿਤਾਬ ਆ, ਇਹ ਕਿਤਾਬ 'ਤੇ ਮੈਂ ਜ਼ਿਆਦਾ ਖੁਸ਼ ਪਤਾ ਕਿਉਂ ਆ? ਕਿਉਂਕਿ ਇਹ ਨਵੇਂ ਪਾਠਕ ਪੈਦਾ ਕਰੂਗੀ। ਇਹ ਮੇਰਾ ਪ੍ਰੈਕਟੀਕਲ ਹੈ। ਪਾਠਕ ਨਵੇਂ ਪੈਦਾ ਕਰੂਗੀ ਕਿਉਂਕਿ ਇਹਨਾਂ ਨੂੰ ਮੁੰਡੇ ਨਵੇਂ ਫਾਲੋ ਕਰਦੇ ਆ। ਮੈਂ ਆਪਣੇ ਪਿੰਡ ਤੋਂ ਤਿੰਨ ਚਾਰ ਮੁੰਡਿਆਂ ਨੂੰ ਇਹੋ ਜਿਹਿਆਂ ਨੂੰ ਜਾਣਦਾ ਜਿਨ੍ਹਾਂ ਨੇ ਜ਼ਿੰਦਗੀ 'ਚ ਕਦੇ ਕਿਤਾਬ ਨਹੀਂ ਪੜ੍ਹੀ, ਕੋਈ ਸਾਹਿਤਕ ਕਿਤਾਬ ਨਹੀਂ ਪੜ੍ਹੀ, ਜਿਨ੍ਹਾਂ ਨੇ ਮੇਰੇ ਤੋਂ ਆ ਕੇ ਕਿਤਾਬ ਮੰਗੀ। ਇੱਕ ਬੰਦੇ ਨਾਲ ਤਾਂ ਮੈਂ ਤੁਹਾਨੂੰ ਦੱਸਦਾ ਗੱਲ ਕਿ ਮੇਰੇ ਨਾਲ ਘਟਨਾ ਇਹ ਹੋਈ ਕਿ ਠੀਕ ਆ, ਲੋਕ ਜਾਣਦੇ ਆ ਕਿ ਗਿੱਲ ਦੀ ਮੇਰੀ ਆਪਸ ਵਿੱਚ ਦੋਸਤੀ, ਅਸੀਂ ਇਕੱਠੇ ਆ। ਤਾਂ ਮੈਨੂੰ ਇੱਕ ਮੁੰਡਾ ਕਹਿੰਦਾ ਕਹਿੰਦਾ ਗਿੱਲ ਸਾਹਿਬ ਮੈਨੂੰ ਕਹਿੰਦਾ ਕਹਿੰਦਾ ਯਾਰ ਨਾ ਤੇਰਾ ਮਿੱਤਰ ਆ, ਮੈਨੂੰ ਯਾਰ ਕਿਤੇ ਇੱਕ ਦੋ ਦਿਨ ਨਾ ਨਾਲ ਰਹਿਣ ਦਾ ਮੌਕਾ ਮਿਲ ਜੇ ਨਾ ਉਹਦੇ, ਤਾਂ ਮੈਂ ਉਹ ਤੋਂ ਬਹੁਤ ਕੁਛ ਸਿੱਖ ਜਾਂ। ਤਾਂ ਮੈਂ ਉਹਨੂੰ ਚੱਕ ਕੇ ਕਿਤਾਬ ਫੜਾਤੀ। ਮੈਂ ਕਿਹਾ ਚੱਕ, ਸੱਤ ਦਿਨ ਰਹਿ, ਤੈਨੂੰ ਪਤਾ ਲੱਗ ਜੂਗਾ। ਤੇ ਉਹ ਸ਼ਾਇਦ ਲਾਹੌਰ ਫਿਰਦਾ ਹੋਊਗਾ, ਅੱਜ ਦੂਸਰਾ ਤੀਸਰਾ ਦਿਨ ਹੈ। ਤਾਂ ਮਤਲਬ ਉਹ ਸੱਤ ਦਿਨ ਤੋਂ ਇਹਨਾਂ ਦੇ ਨਾਲ ਹੈ। ਬਹੁਤ ਵਾਰ ਨਾ ਅਸੀਂ ਸਾ ਮੈਂ ਨੈਗੇਟਿਵ ਗੱਲ ਕੋਈ ਨਹੀਂ ਕਰਨੀ ਚਾਹੁੰਦਾ, ਪਰ ਮੇਰੇ ਤੋਂ ਹੋ ਜਾਣੀ ਹੈ ਇੱਕ, ਕਿ ਅਸੀਂ ਨਾ ਇੱਕ ਬਲੌਗਿੰਗ ਚੱਲੀ ਹੋਈ ਆ, ਲੋਕਾਂ ਦੇ ਘਰਾਂ 'ਚ ਪਰਸਨਲ ਜ਼ਿੰਦਗੀ 'ਚ ਵੇਖਣ ਦਾ ਬੜਾ ਚੱਲਿਆ ਹੋਇਆ। ਅਸਲ ਦੇ ਵਿੱਚ ਕਰਨ ਵਾਲਿਆਂ ਦਾ ਕੋਈ ਕਸੂਰ ਨਹੀਂ, ਵੇਖਣ ਵਾਲਿਆਂ ਦਾ ਕਸੂਰ ਆ ਕਿ ਅਸੀਂ ਪਰਸਨਲ ਜ਼ਿੰਦਗੀ ਦੇ ਵਿੱਚ ਲੋਕਾਂ ਦੀ ਦੇ ਵਿੱਚ ਦੇਖਣਾ ਚਾਹੁੰਦੇ ਹਾਂ। ਪਰ ਅਸਲ ਦੇ ਵਿੱਚ ਜਿਹੜਾ ਬੰਦਾ ਕੁਛ ਹੋਵੇ ਨਾ, ਜੇ ਵੇਖਣਾ ਹੋਵੇ ਤਾਂ ਉਹਦੀ ਜ਼ਿੰਦਗੀ 'ਚ ਯਾਰ ਜ਼ਰੂਰ ਦੇਖਣਾ ਚਾਹੀਦਾ, ਉਹਦਾ ਸਫ਼ਰਨਾਮਾ, ਉਹਦੀ ਉਹ ਨਿ- ਨਿੱਜੀ ਜ਼ਿੰਦਗੀ ਬਾਰੇ ਕਿਵੇਂ ਸੋਚਦਾ, ਉਹ ਕਿਵੇਂ ਲੋਕਾਂ ਨੂੰ ਮਿਲਦਾ, ਕਿਸ ਤਰ੍ਹਾਂ ਉਹਨੂੰ ਲੋਕ ਮਿਲਦੇ ਆ, ਉਹ ਜ਼ਰੂਰ ਵੇਖਣਾ ਚਾਹੀਦਾ। ਬਹੁਤ ਵਾਰ ਗੱਡੀ ਦਾ ਸ਼ੀਸ਼ਾ ਲਾਹੀਦਾ ਤਾਂ ਰਾ- ਅਗਲਾ ਗਲ ਪਾ ਕੇ ਗੱਡੀ ਦੇ ਵਿੱਚ ਇਹ ਵੀ ਦੇ- ਸੁਣਨਾ ਚਾਹੁੰਦਾ ਕਿ ਗੱਡੀ ਦੇ ਵਿੱਚ ਇਹ ਗੀਤ ਕੌਣ ਕਿਹੜੇ ਸੁਣਦੇ ਆ। ਤਾਂ ਮਤਲਬ ਕਹਿਣ ਤੋਂ ਭਾਵ ਇਹ ਆ ਕਿ ਜਦੋਂ ਕਦੇ ਇਹੋ ਜਿਹਾ ਬੰਦਾ ਜਿਹੜਾ ਸ਼ਬਦਾਂ ਦਾ ਧਣੀ ਆ, ਜਿਹਨੇ ਜ਼ਿੰਦਗੀ ਨੂੰ ਇੱਕ ਨੌਜਵਾਨੀ ਨੂੰ ਇੱਕ ਵੱਖਰੇ ਗੀਤ ਦਿੱਤੇ ਆ, ਜਿਹਦੇ ਇੱਕ ਰੋਮਾਂਟਿਕ ਗੀਤ ਦੇ ਵਿੱਚ ਵੀ ਕੋਈ ਇਹੋ ਜਿਹੀ ਪੰਚ ਲਾਈਨ ਆ ਜਾਂਦੀ ਆ, ਇਹੋ ਜਿਹੀ ਲਾਈਨ ਆ ਜਾਂਦੀ ਹੈ ਜਿਹੜੀ ਹਾਂ ਬੰਦੇ ਨੂੰ ਝੰਜੋੜਦੀ ਆ, ਜਿੱਥੇ ਲੱਗਦਾ ਕਿ ਇਹ ਬੰਦੇ ਨੇ ਯਾਰ ਗੁੜ ਦੇ ਵਿੱਚ ਲਪੇਟ ਕੇ ਕੁਨੀਨ ਦਿੱਤੀ ਆ ਲੋਕਾਂ ਨੂੰ, ਤਾਂ ਉਸ ਬੰਦੇ ਦੀ ਜੇ ਜ਼ਿੰਦਗੀ ਦੇ ਵਿੱਚ ਝਾਕਣ ਦਾ ਮੌਕਾ ਮਿਲੇ ਤਾਂ ਮੈਨੂੰ ਲੱਗਦਾ ਉੱਥੇ ਝਾਕਣਾ ਵੀ ਚਾਹੀਦਾ। ਥੋਥੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਝਾਕ ਕੇ ਸਾਨੂੰ ਕੁਛ ਨਹੀਂ ਮਿਲਦਾ, ਤਾਂ ਚੰਗਾ ਬੰਦਾ ਜੇ ਕਦੇ ਜ਼ਿੰਦਗੀ ਦੇ ਵਿੱਚ ਝਾਕਣ ਦਾ ਮੌਕਾ ਦੇਵੇ ਤਾਂ ਸਾਨੂੰ ਝਾਕਣਾ ਚਾਹੀਦਾ। ਫਿਰ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਜਿਹੜੀ ਮੈਨੂੰ ਮੈਨੂੰ ਕਦੇ-ਕਦੇ ਨੈਗੇਟਿਵ ਕਰਦੀ ਹੁੰਦੀ ਸੀ, ਤੇ ਪਰ ਇਸ ਕਿਤਾਬ ਤੋਂ ਬਾਅਦ, ਇਸ ਕਿਤਾਬ ਦੇ ਕੁਝ ਪੰਨੇ ਫਰੋਲਣ ਤੋਂ ਬਾਅਦ ਮੈਂ ਪੋਜ਼ੀਟਿਵ ਬੜਾ ਹੋਇਆ। ਅਸੀਂ ਨਾ ਕਦੇ-ਕਦੇ ਇਹ ਗੱਲ ਕਰਦੇ ਹਾਂ, ਅਕਸਰ ਹੀ ਸਾਰੇ ਕਰਦੇ ਹਾਂ ਕਿ ਯਾਰ ਸਾਡੀ ਪੀੜ੍ਹੀ ਆ ਜਿਹੜੀ ਬਾਹਰ ਚਲੀ ਗਈ, ਅਸੀਂ ਖਤਮ ਹੋ ਜਾਂਗੇ। ਮੈਂ ਇਹਦੇ ਤਿੰਨ ਚਾਰ ਪੰਨੇ ਪੜ੍ਹਨ ਤੋਂ ਬਾਅਦ ਮਹਿਸੂਸ ਕੀਤਾ ਕਿ ਯਾਰ ਕਬਜ਼ਾ ਤਾਂ ਅਸੀਂ ਹਜੇ ਲਾਹੌਰ ਤੋਂ ਨਹੀਂ ਛੱਡਿਆ ਯਾਰ, ਤੀਸਰੀ ਪੀੜ੍ਹੀ ਹੋ ਗਈ ਆ, ਤੇ ਅਸੀਂ ਪੰਜਾਬ ਤੋਂ ਕਬਜ਼ਾ ਕਿਵੇਂ ਛੱਡ ਦਿਆਂਗੇ? ਸਾਡੀ ਪੀੜ੍ਹੀ ਪੰਜਾਬ ਤੋਂ ਕਬਜ਼ਾ ਕਿਵੇਂ ਛੱਡ ਦੂਗੀ? ਤੀਸਰੀ ਪੀੜ੍ਹੀ ਆਪਾਂ ਆ ਗਏ ਹਾਂ, ਸਾਡੇ ਚੀਜ਼ ਤਾਂ ਸਾਡੇ ਦਰਦ ਤਾਂ ਯਾਰ ਉੱਥੇ ਜਾਣ ਦਾ ਕਿੰਨਾ, ਮਤਲਬ ਐਵੇਂ ਲੱਗਦਾ ਕਿ ਮੈਨੂੰ ਉਹ ਕਿਤਾਬ ਇੱਕ ਝਰੋਖਾ ਲੱਗੀ, ਝੀਥ ਲੱਗੀ, ਜਿਹਦੇ ਵਿੱਚ ਦੀ ਅਸੀਂ ਗੁਆਂਢੀ ਮੁਲਕ ਦੇ ਵਿੱਚ ਝਾਕ ਸਕੇ ਯਾਰ, ਵੀ ਅਸੀਂ ਦੇਖ ਸਕੇ ਯਾਰ ਉੱਥੋਂ ਦਾ ਕਿਹੋ ਜਿਹਾ ਕਲਚਰ ਹੈ। ਉੱਥੇ ਜਾਣ ਦੀ ਇੱਕ ਕਸ਼ਿਸ਼ ਬਣੀ, ਇੱਕ ਸਾਡੇ ਕੁਛ ਨਾ ਕੁਛ ਵਧੀਕੀਆਂ ਹੋਈਆਂ, ਮਤਲਬ ਸਾਡੇ ਪ੍ਰਬੰਧਕਾਂ ਵੱਲੋਂ ਵਧੀਕੀਆਂ ਇਹ ਹੋਈਆਂ ਕਿ ਇੱਕ ਅਫਵਾਹਾਂ ਉਡਾਤੀਆਂ ਕਿ ਇਹ ਲੋਕ ਕੈਨੇਡਾ ਅਮਰੀਕਾ ਜਾਣਾ ਪਸੰਦ ਕਰਦੇ ਆ, ਤਾਂ ਇਹਨਾਂ ਦੇ ਇੱਕ ਵਧੀਕੀ ਕਰ ਦਿਓ, ਇਹਨਾਂ ਨੂੰ ਕਹਿ ਦਿਓ ਕਿ ਜੇ ਭਾਈ ਇਹ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ ਤੇ ਫਿਰ ਤੁਹਾਡਾ ਜਿਹੜਾ ਹੈਗਾ ਨਾ ਇਹ ਅਮਰੀਕਾ ਕੈਨੇਡਾ ਜਾਣ ਦਾ ਜਿਹੜਾ ਮਸਲਾ ਉਹ ਬੰਦ ਹੋ ਜੂ। ਇਹੋ ਜਿਹੀਆਂ ਵਧੀਕੀਆਂ ਹੋਈਆਂ ਕਿ ਸ਼ਾਇਦ ਲੋਕ ਉੱਧਰ ਜਾਣ ਨਾ ਲੱਗ ਜਾਣ। ਕਦੇ ਸਰਕਾਰਾਂ ਦੇ ਜਿਹੜੇ ਭਾਸ਼ਣ ਆ ਕਿ ਦੁਸ਼ਮਣ ਮੁਲਕ, ਦੁਸ਼ਮਣ ਦੇਸ਼, ਦੁਸ਼ਮਣ ਲੋਕ, ਕਦੇ ਉਹ ਸਾਡੇ ਭਾਸ਼ਣ ਨਾ ਝੂਠੇ ਹੋ ਜਾਣ। ਤਾਂ ਮੈਂ ਯਾਰ ਮੈਂ ਮਤਲਬ ਗਿੱਲ ਸਾਹਿਬ ਦੀ ਕਿਤਾਬ ਪੜ੍ਹੀ ਤਾਂ ਮੈਨੂੰ ਲੱਗਿਆ ਕਿ ਯਾਰ ਉਹ ਤਾਂ ਥੋਥੀਆਂ ਗੱਲਾਂ ਯਾਰ, ਉਹ ਗੱਲਾਂ ਤੋਂ ਪਾਰ ਦੀ ਗੱਲ ਤਾਂ ਕੁਛ ਹੋਰ ਆ ਯਾਰ, ਉੱਥੋਂ ਦੇ ਲੋਕ ਤਾਂ ਸਾਡੇ ਬਾਰੇ ਸੋਚਦੇ ਹੀ ਕੁਛ ਹੋਰ ਆ, ਉਹ ਤਾਂ ਮਤਲਬ ਓਨਾ ਹੀ ਸੋਚਦੇ ਆ ਜਿੰਨਾ ਅਸੀਂ ਸੋਚਦੇ ਹਾਂ। ਸਾਨੂੰ ਤਾਂ ਐਂ ਲੱਗੀ ਜਾਂਦਾ ਸੀ ਕਿ ਅਸੀਂ ਬਾਹਲੇ ਚੰਗੇ ਆ, ਸਾਨੂੰ ਤਾਂ ਐਂ ਲੱਗਦਾ ਸੀ ਯਾਰ ਅਸੀਂ ਕਿੰਨੇ ਚੰਗੇ ਆ, ਸਾਡੇ ਲੋਕ ਕਿੰਨੇ ਵੱਢੇ ਟੁੱਕੇ ਗਏ ਯਾਰ, ਕਿੰਨਾ ਕੁਛ ਸਾਡਾ ਛੱਡਿਆ ਏ ਅਤੇ ਉਹਨਾਂ ਲੋਕਾਂ ਨੇ ਸਾਡਾ ਨੱਪ ਲਿਆ। ਮੈਂ ਕਹਿੰਦਾ ਯਾਰ ਨਹੀਂ, ਪੜ੍ਹ ਕੇ ਪਤਾ ਲੱਗਦਾ ਕਿ ਜੇ ਮੇਰੇ ਵਰਗਾ ਜਾ ਕੇ ਉੱਥੇ ਐਵੇਂ ਹੀ ਕਹਿ ਦੇ ਨਾ ਕਿ ਆਹ ਸਾਡਾ ਘਰ ਹੁੰਦਾ ਸੀ, ਤੇ ਮੈਨੂੰ ਇੰਨਾ ਪਤਾ ਵੀ ਉਹ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਸਾਨੂੰ ਘਰ ਖਾਲੀ ਕਰਕੇ ਦੇ ਦੇਣਗੇ ਵੀ ਲੈ ਸੱਜਣਾ ਜੇ ਤੁਹਾਡਾ ਹੁੰਦਾ ਸੀ ਤੇ ਇਹ ਹੁਣ ਵੀ ਤੁਹਾਡਾ ਹੀ ਆ। ਮਤਲਬ ਇਹ ਜਿਹੀਆਂ ਚੀਜ਼ਾਂ ਪੜ੍ਹ ਕੇ ਮਤਲਬ ਨਜ਼ਰੀਆ ਇੱਕ ਆਪਾਂ ਕਹਿ ਸਕਦੇ ਹਾਂ ਕਿ ਇਹ ਕਿਤਾਬ, ਮੈਂ ਐਂ ਨਹੀਂ ਕਹਿੰਦਾ ਯਾਰ ਵੀ ਵੀ ਬਹੁਤ ਕੁਛ ਵੀ ਬਹੁਤ ਵੱਡੀ ਕੋਈ ਵਿਦਵਤਾ ਮਤਲਬ ਦੇਣ ਦੀ ਕਦੇ ਵੀ ਗਿੱਲ ਨੇ ਆਪਦੇ ਗੀਤਾਂ ਦੇ ਵਿੱਚ ਵੀ ਕਦੇ ਵੀ ਇਸ ਤਰ੍ਹਾਂ ਦੀ ਕੋਈ ਵਿਦਵਾਨੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਜਿੰਨਾ ਆਪਾਂ ਪੜ੍ਹੇ ਹੁੰਦੇ ਹਾਂ, ਜਿੰਨਾ ਆਪਾਂ ਵਿਚਰੇ ਹੁੰਦੇ ਹਾਂ, ਆਪਾਂ ਉਹੀ ਦੇ ਜਾਈਏ ਕਦੇ ਤਾਂ ਉਹੀ ਬਹੁਤ ਹੁੰਦਾ। ਜੇ ਇੱਕ ਜ਼ਿੰਦਗੀ ਇੱਕ ਰਿਲੇ ਰੇਸ ਆ ਯਾਰ, ਜੇ ਆਪਾਂ ਆਪਣੀ ਜ਼ਿੰਦਗੀ ਨੂੰ ਪੜ੍ਹੀਏ, ਜੇ ਆਪਾਂ ਇਹ ਇਹ ਸੋਚੀਏ ਕਿ ਯਾਰ ਅਸੀਂ ਇੱਥੇ ਕਰਨ ਕੀ ਆਏ ਹਾਂ, ਸਾਡਾ ਯਾਰ ਦੁਨੀਆ 'ਤੇ ਆਉਣ ਦਾ ਮਕਸਦ ਕੀ ਆ, ਤਾਂ ਮੈਨੂੰ ਤਾਂ ਮੈਨੂੰ ਤਾਂ ਕਿਤੇ ਨਾ ਕਿਤੇ ਇਹ ਮਹਿਸੂਸ ਹੁੰਦਾ ਹੁੰਦਾ ਕਿ ਅਸੀਂ ਯਾਰ ਅਸੀਂ ਡੰਡਾ ਅੱਗੇ ਫੜਾਉਣ ਆਏ ਹੋਏ ਲੋਕ ਹਾਂ। ਜਿਵੇਂ ਰਿਲੇ ਰੇਸ ਹੁੰਦੀ ਆ ਕਿ ਸਾਨੂੰ ਸਾਡੇ ਪੁਰਖੇ ਫੜਾ ਗਏ ਆ ਸਾਡੇ ਸੱਭਿਆਚਾਰ ਦਾ, ਸਾਡੇ ਸਾਡੇ ਲੰਗਰਾਂ ਦਾ, ਸਾਡੀਆਂ ਸਾਂਝਾਂ ਦਾ, ਸਾਡੀਆਂ ਪਿਰਤਾਂ ਦਾ, ਸਾਡੇ ਤਾਂ ਉਹ ਕਿਤੇ ਨਾ ਕਿਤੇ ਅਸੀਂ ਅੱਗੇ ਫੜਾਉਣ ਆਏ ਹੋਏ ਲੋਕ ਹਾਂ। ਅਸੀਂ ਇੰਨਾ ਅਸੀਂ ਅੱਗੇ ਫੜਾ ਜਾਈਏ, ਮਤਲਬ ਆਹ ਜਿਹੜੀ ਚੀਜ਼ ਆ ਕਿਤੇ ਨਾ ਕਿਤੇ ਗਿੱਲ ਸਾਹਿਬ ਦੀ ਇਹ ਇਹ ਅੱਗੇ ਫੜਾ ਜੂਗੀ ਸਾਡੇ ਬੱਚਿਆਂ ਨੂੰ, ਉਹ ਮੁਹੱਬਤ ਦਾ ਪੈਗਾਮ ਫੜਾ ਜੂਗੀ ਕਿ ਨਹੀਂ, ਤਾਰੋਂ ਪਾਰ ਜਿਹੜੇ ਲੋਕ ਆ ਉਹ ਵੀ ਐਵੇਂ ਹੀ ਸੋਚਦੇ ਆ, ਉਹ ਵੀ ਸਾਡੇ ਵਰਗੇ ਹੀ ਆ, ਅਸੀਂ ਉਹਨਾਂ ਵਰਗੇ ਆ। ਅਸੀਂ ਵਾਕਿਆ ਹੀ ਸਾਡੀ ਕੋਈ ਸਾਂਝ ਸੀ, ਵਾਕਿਆ ਹੀ ਸਾਡੇ ਬਜ਼ੁਰਗ ਅਮਨ ਅਮਾਨ ਨਾਲ ਮੁਹੱਬਤ ਨਾਲ ਰਹਿੰਦੇ ਹੋਣਗੇ, ਵਾਕਿਆ ਹੀ ਜਦੋਂ ਵੰਡ ਹੋਈ ਹੋਊਗੀ ਸਾਡੇ ਬਜ਼ੁਰਗਾਂ ਨੇ ਉਹਨਾਂ ਦੇ ਬਜ਼ੁਰਗ ਨਹੀਂ ਵੱਢੇ ਹੋਣਗੇ, ਉਹ ਵੱਢਾ ਟੁੱਕੀ ਵਾਲੇ ਲੋਕ ਕੁਛ ਹੋਰ ਹੋਣਗੇ, ਸਾਡੇ ਬਜ਼ੁਰਗਾਂ ਨੂੰ ਵੀ ਉਹਨਾਂ ਦੇ ਬਜ਼ੁਰਗਾਂ ਨੇ ਨਹੀਂ ਵੱਢਿਆ ਟੁੱਕਿਆ ਹੋਊਗਾ। ਤਾਂ ਉਹ ਉਹ ਚੀਜ਼ ਉਹ ਚੀਜ਼ ਘੱਟੋ ਘੱਟ ਮੈਨੂੰ ਇਸ ਕਿਤਾਬ ਦੇ ਵਿੱਚੋਂ ਬਹੁਤ ਮਤਲਬ ਇੱਕ ਡੂੰਘਾ ਇੱਕ ਸੱਲ ਦੇ ਕੇ ਗਈ ਆ। ਮੈਨੂੰ ਐਂ ਲੱਗਦਾ ਕਿ ਬਹੁਤ ਲੋਕ ਉੱਥੇ ਜਾਣਗੇ। ਮੈਂ ਤੁਹਾਨੂੰ ਇੱਕ ਦੱਸਦਾ ਗੱਲ ਕਿ ਇੱਕ ਸੱਜਣ ਆ, ਉਹਨਾਂ ਦਾ ਡੈਡੀ ਅਕਸਰ ਮੈਨੂੰ ਕਹਿ ਦਿੰਦਾ ਕਿ ਜਿਹਨੂੰ ਜਿਹੜਾ ਬੰਦਾ ਤੁਰਿਆ ਫਿਰਿਆ ਲੱਗਦਾ ਹੁੰਦਾ ਬੰਦੇ ਨੂੰ ਉਹਦੇ ਤੋਂ ਹੀ ਝਾਕ ਹੁੰਦੀ ਆ। ਉਹਨੇ ਮੈਨੂੰ ਕਈ ਵਾਰੀ ਆਖਿਆ, ਉਹਨਾਂ ਦੇ ਮਤਲਬ ਉਹ ਇੱਧਰ ਆਏ ਹੋਏ ਆ, ਤਾਂ ਉਹਨੇ ਮੈਨੂੰ ਕਈ ਵਾਰੀ ਆਖਿਆ ਕਿ ਯਾਰ ਤੂੰ ਤੁਰਿਆ ਫਿਰਿਆ ਬੰਦਾ ਯਾਰ ਮੇਰਾ ਕਿਤੇ ਵੀਜ਼ਾ ਹੀ ਲਵਾ ਦੇ ਪਾਕਿਸਤਾਨ ਦਾ। ਤਾਂ ਮੈਂ ਹੋਰ ਤਾਂ ਜ਼ਿਆਦਾ ਕੁਛ ਨਹੀਂ ਕਰ ਸਕਿਆ ਅਤੇ ਮੈਂ ਕਿਤਾਬ ਫੜਾ ਆਇਆ। ਮੈਂ ਕਿਹਾ ਚਾਚਾ ਜਾ ਤੂੰ ਵੀ ਗੇੜਾ ਕੱਢ ਆ। ਤਾਂ ਬਿਨਾਂ ਵੀਜ਼ੇ ਤੋਂ ਮੈਨੂੰ ਐਂ ਲੱਗਦਾ ਕਿ ਚਾਚਾ ਵੀ ਸ਼ਾਇਦ ਦੂਸਰੇ ਤੀਸਰੇ ਪੰਜਵੇਂ ਸੱਤਵੇਂ ਦਸਵੇਂ ਪੰਨੇ 'ਤੇ ਕਿਤੇ ਫਿਰਦਾ ਹੋਊਗਾ, ਤਾਂ ਉਹਨੂੰ ਵੀ ਮਹਿਸੂਸ ਹੁੰਦਾ ਹੋਊਗਾ ਕਿ ਹਾਂ ਯਾਰ ਆਪਾਂ ਜਾ ਆਏ। ਇਹ ਨਵੇਂ ਬੰਦਿਆਂ ਦੀ ਮੈਂ ਮੈਨੂੰ ਤੁਹਾਡਾ ਧੰਨਵਾਦ, ਮੇਰਾ ਮੈਂ ਤੁਹਾਡਾ ਧੰਨਵਾਦੀ ਹੋਣ ਨੂੰ ਦਿਲ ਪਤਾ ਕਿਉਂ ਵਾਰ-ਵਾਰ ਕਰੀ ਜਾਂਦਾ, ਕਿਉਂਕਿ ਤੁਸੀਂ ਬਹੁਤ ਵੱਡੇ ਦਿਲ ਨਾਲ, ਤੁਸੀਂ ਬਹੁਤ ਵੱਡੀਆਂ ਬਹੁਤ ਚੰਗੇ ਵਿਦਵਾਨਾਂ ਦੀਆਂ ਕਿਤਾਬਾਂ ਪੜ੍ਹੀਆਂ ਹੋਈਆਂ ਤੁਸੀਂ ਲੋਕਾਂ ਨੇ। ਤਾਂ ਉਹਨਾਂ ਦੇ ਮੁਕਾਬਲੇ ਜੇ ਆਪਾਂ ਕਿਤਾਬ ਵਾਲੇ ਮਸਲੇ 'ਤੇ ਵੇਖੀਏ ਤਾਂ ਤੁਸੀਂ ਕਿਤਾਬ ਦਾ ਕਿਸੇ ਲੇਖਕ ਦੀ ਕਿਤਾਬ ਨਾਲ ਮੁਲਾਂਕਣ ਕਰੋਗੇ ਤਾਂ ਸ਼ਾਇਦ ਫਿਰ ਤਾਂ ਮੈਨੂੰ ਲੱਗਦਾ ਨਹੀਂ ਗਾ ਵੀ ਆਪਾਂ ਉਹਨਾਂ ਦੇ ਬਰਾਬਰ ਦੀ ਕੋਈ ਗੱਲ ਕਰ ਦਿਆਂਗੇ। ਪਰ ਫਿਰ ਵੀ ਐਡੇ ਵੱਡੇ ਦਿਲ ਨਾਲ ਯੂਨੀਵਰਸਿਟੀ ਦੇ ਵਿੱਚ ਉਹ ਇਸ ਕਿਤਾਬ ਦਾ welcome ਹੋਣਾ ਇਸ ਗੱਲ ਲਈ ਸੁਨੇਹਾ ਕਿ ਨਵੇਂ ਬੰਦਿਆਂ ਨੂੰ ਲਿਖਣ ਲਈ ਅਤੇ ਨਵੇਂ ਬੰਦਿਆਂ ਨੂੰ ਪੜ੍ਹਨ ਦਾ ਜਿਹੜਾ ਦੌਰ ਹੈ ਉਹ ਆਉਣ ਵਾਲਾ ਹੈ। ਜਿਸ ਤਰ੍ਹਾਂ ਮਤਲਬ ਗਿੱਲ ਸਾਹਿਬ ਦਾ ਇਹ welcome ਹੋਊਗਾ ਤਾਂ ਇੱਕ ਇਹ ਨਵੀਂ ਚੰਗਿਆਰੀ ਹੋਊਗੀ। ਬਹੁਤ ਲੋਕ ਜਿਹੜੇ ਮੈਂ ਮੈਂ ਆਪਣਾ ਪਰਸਨਲੀ ਜਿਹੜੇ ਬੰਦੇ ਮਿੱਤਰ ਹੁੰਦੇ ਆ ਨਾ, ਅਸਲ ਦੇ ਵਿੱਚ ਉਹ ਇਕੱਲੇ ਮਿੱਤਰ ਹੀ ਨਹੀਂ ਹੁੰਦੇ, ਕੰਪੀਟੀਟਰ ਵੀ ਹੁੰਦੇ ਆ। ਕਿਤੇ ਨਾ ਕਿਤੇ ਅੰਦਰ ਇੱਕ ਚੀਜ਼ ਹੁੰਦੀ ਆ, ਪੋਜ਼ੀਟਿਵ ਜਾਂ ਨੈਗੇਟਿਵ ਕੰਪੀਟੀਸ਼ਨ ਹੁੰਦਾ ਹੀ ਆ। ਤਾਂ ਮੈਨੂੰ ਵੀ ਇਹਦੇ ਨਾਲ ਹੁਣ ਐਂ ਜੇ ਹੋਈ ਜਾਂਦਾ ਵੀ ਯਾਰ ਆਪਾਂ ਵੀ ਚੱਕੀਏ ਹਥਿਆਰ, ਆਪਾਂ ਵੀ ਲਿਖਾਂਗੇ। ਮਤਲਬ ਕਹਿਣ ਤੋਂ ਭਾਵ ਵੀ ਕਿਸੇ ਨੂੰ ਲਿਖਣ ਦਾ, ਕਿਸੇ ਨੂੰ ਪੜ੍ਹਨ ਦਾ, ਤਾਂ ਮੇ ਮੈਨੂੰ ਵੀ ਐਂ ਲੱਗੀ ਜਾਂਦਾ ਵੀ ਇਹ ਕਿਤੇ ਦੂਜੀ ਨਾ ਲਿਖਦੇ ਹੁਣ, ਮੇਰੇ ਸਿਰ ਨਾ ਕਰਦੇ ਕਿਤੇ, ਦੋ ਤਾਂ ਔਖੀਆਂ ਹੋ ਜਾਣਗੀਆਂ, ਵੀ ਇਹਦੀ ਇੱਕ ਦੇ ਨਾਲ ਨੂੰ ਕਿਤੇ ਨਾ ਕਿਤੇ ਇੱਕ ਲਿਖੀ ਜਾਵੇ ਤਾਂ ਟੱਕਰ 'ਚ ਹੋ ਜਾਵੇ, ਵੀ ਭਾਵੇਂ ਪੰਜਾਹ ਪੰਨੇ ਲਿਖ ਕੇ ਅਤੇ ਆਪਾਂ ਕਿਹੜਾ ਟੱਕਰ 'ਚ ਹੋ ਜਾਈਏ, ਵੀ ਬਰਾਬਰ ਕਰ ਦਈਏ ਕੰਮ। ਮਤਲਬ ਮਸਲਾ ਕਹਿਣ ਦਾ ਭਾਵ ਇਹ ਆ ਵੀ ਜਦੋਂ ਕੋਈ ਨਵਾਂ ਬੰਦਾ ਆਉਂਦਾ ਤਾਂ ਉਹ ਨਵੇਂ ਲੋਕਾਂ ਨੂੰ ਮਾਰਕੀਟ ਦੇ ਵਿੱਚ ਲੈ ਕੇ ਆਉਂਦਾ, ਉਹ ਮਾਰਕੀਟ ਵੱਡੀ ਹੁੰਦੀ ਹੈ। ਅਸੀਂ ਵਿੱਦਿਆ ਤੋਂ ਦੂਰ ਹੋ ਗਏ ਸੀ। ਮੈਂ ਕਈ ਵਾਰ ਮਤਲਬ ਮੈਂ ਕਈ ਵਾਰ ਵੇਖਿਆ, ਜਦੋਂ ਆਮ ਤੌਰ 'ਤੇ ਸਾਡੇ ਵਰਗੇ ਬੰਦੇ ਦਾ ਤਾਂ ਏਅਰਪੋਰਟ 'ਤੇ ਗੇੜਾ ਉਦੋਂ ਹੀ ਜਦੋਂ ਰਿਸ਼ਤੇਦਾਰ ਨੂੰ ਲੈਣ ਜਾਣਾ ਹੁੰਦਾ ਜਾਂ ਚੜ੍ਹਾਉਣ ਜਾਣਾ ਹੁੰਦਾ, ਤਾਂ ਉੱਥੇ ਵੇਖੀਦਾ ਕਿ ਅੰਗਰੇਜ਼ ਆ ਜਿਹੜੇ ਉਹ ਜ਼ਿਆਦਾ ਵਿਹਲੇ ਸਮੇਂ ਕਿਤਾਬ ਪੜ੍ਹਦੇ ਹੁੰਦੇ ਆ, ਤਾਂ ਉਹ ਜ਼ਿਆਦਾ ਕਿਤਾਬ ਪੜ੍ਹਦੇ ਹੁੰਦੇ ਆ। ਤਾਂ ਇੱਕ ਮੈਂ ਹੋਰ ਵੀ ਗੱਲ ਦੇਖੀ ਆ ਕਿ ਦੁਨੀਆ ਦੇ ਸਭ ਤੋਂ ਜ਼ਿਆਦਾ ਤਰੱਕੀ ਵਾਲੇ ਜਿਹੜੇ ਵੀ ਦੇਸ਼ ਆ ਅਤੇ ਉਹਦਾ ਜਿਹੜਾ ਸਭ ਤੋਂ ਵੱਡਾ ਤਰੱਕੀ ਵਾਲਾ ਸ਼ਹਿਰ ਹੋਊਗਾ ਨਾ, ਉੱਥੇ ਸਭ ਤੋਂ ਵੱਡੀ ਲਾਇਬ੍ਰੇਰੀ ਹੋਊਗੀ। ਲਾਇਬ੍ਰੇਰੀ ਉੱਥੋਂ ਦੇ ਦੇਸ਼ ਦੀ ਤਰੱਕੀ ਹੁੰਦੀ ਆ, ਕਿਉਂਕਿ ਸਾਰੀ ਜ਼ਿੰਦਗੀ ਧੱਕੇ ਖਾ ਕੇ ਤੁਸੀਂ ਕਿੰਨਾ ਕੁ ਸਿੱਖ ਲਓਗੇ? ਕਿਸੇ ਦੇ ਧੱਕਿਆਂ 'ਚੋਂ ਸਿੱਖਣਾ ਜ਼ਿਆਦਾ ਵੱਡੀ ਸਿਆਣਪ ਹੁੰਦੀ ਹੈ। ਤਾਂ ਮੈਨੂੰ ਐਂ ਲੱਗਦਾ ਕਿ ਜਦੋਂ ਆਪਾਂ ਪੜ੍ਹਾਂਗੇ ਇਸ ਕਿਤਾਬ ਨੂੰ ਤਾਂ ਇਹਨਾਂ ਦੇ ਜਿਹੜੇ ਸੱਤ ਅੱਠ ਦਿਨ ਆ, ਉਹਨੂੰ ਆਪਾਂ ਸੱਤ ਅੱਠ ਘੰਟਿਆਂ ਦੇ ਵਿੱਚ ਆਪਣਿਆਂ ਦੇ ਵਿੱਚ ਕਵਰ ਕਰ ਲਾਂਗੇ। ਉਹਦੇ ਵਿੱਚੋਂ ਬੜਾ ਕੁਛ ਸਾਨੂੰ ਮਿਲ ਜੂਗਾ, ਇੱਕ ਨਵੀਂ ਦੁਨੀਆ ਦੇ ਵਿੱਚ ਝਾਤ ਪਾ ਕੇ ਆਵਾਂਗੇ। ਗਿੱਲ ਸਾਹਿਬ ਦਾ ਮੈਂ ਕੱਲ੍ਹ ਪਰਸੋਂ ਜਦੋਂ ਵੀਡੀਓ ਪਾਈ ਸੀ, ਮੈਂ ਉਦੋਂ ਵੀ ਆਖਿਆ ਸੀਗਾ ਕਿ ਕਿਤਾਬ ਲਿਖਣਾ ਕਈਆਂ ਦੀ ਮੰਜ਼ਿਲ ਹੁੰਦੀ ਹੈ, ਗਿੱਲ ਸਾਹਿਬ ਦਾ ਸਫ਼ਰਨਾਮਾ ਹੈ। ਤਾਂ ਅਸਲ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਸਫ਼ਰ ਹਜੇ ਮੁੱਕਿਆ ਨਹੀਂ, ਦੁਬਾਰਾ ਬੁਲਾ ਰਿਹਾ ਕਿ ਹੈਲੋ, ਮੈਂ ਲਾਹੌਰ ਤੋਂ ਬੋਲਦਾ ਆ, ਸੱਜਣਾ ਫਿਰ ਆਇਓ। ਮੈਂ ਤਾਂ ਇਹਨਾਂ ਨੂੰ ਕਹਿ ਕੇ ਹਟਿਆ ਕਿ ਭਰਾ ਸਾਨੂੰ ਇੰਤਜ਼ਾਰ ਰਹੂਗਾ ਕਿ ਜਦੋਂ ਟਾਈਟਲ ਕਦੇ ਫੇਸਬੁੱਕ 'ਤੇ ਪਿਆ ਮਿਲੂਗਾ ਕਿ ਹੈਲੋ ਮੈਂ ਪਿਸ਼ੌਰ ਤੋਂ ਬੋਲਦਾ, ਵੀ ਹੁਣ ਭਰਾ ਪਿਸ਼ੌਰ ਜਾ ਕੇ ਆ, ਹੁਣ ਭਰਾ ਸਾਨੂੰ ਦੱਸ ਕਿ ਉੱਥੋਂ ਦੀ ਦੁਨੀਆ, ਉੱਥੋਂ ਦੇ ਸਬਜ਼ੀਆਂ ਦੇ ਰੇਟ ਕੀ ਆ, ਉੱਥੋਂ ਦੇ ਚਾਹਾਂ ਦੇ ਪਿਆਲਿਆਂ ਦਾ ਕੀ ਰੇਟ ਆ। ਤਾਂ ਸਾਹਿਤ ਸਮੇਂ ਦਾ ਸੱਚ ਹੁੰਦਾ। ਅਸਲ ਦੇ ਵਿੱਚ ਸਾਹਿਤ ਕੀ ਕਰਦਾ ਕਿ ਤੁਸੀਂ ਜੋ ਵੀ ਲਿਖੋ, ਪਰ ਸਾਹਿਤ ਸਮੇਂ ਦਾ ਸੱਚ ਹੁੰਦਾ, ਸਮੇਂ ਦਾ ਹਾਣੀ ਹੁੰਦਾ। ਉੱਥੇ ਉਸ ਸਮੇਂ ਦੇ ਰੇਟ ਜਦੋਂ ਅੱਜ ਤੋਂ ਦੋ ਸੌ, ਤਿੰਨ ਸੌ, ਚਾਰ ਸੌ ਸਾਲ ਬਾਅਦ ਅਸੀਂ ਉਸ ਜਗ੍ਹਾ ਦਾ ਸੂਰਤ ਹਾਲ ਦੇਖਣਾ ਹੋਊਗਾ ਤਾਂ ਉਸ ਕਿਤਾਬ ਨੂੰ ਪੜ੍ਹ ਲਾਂਗੇ ਕਿ ਉੱਥੇ ਕਿੰਨੀ ਮਹਿੰਗਾਈ ਸੀ, ਕੀ ਉਦੋਂ ਟੈਕਸੀ ਦਾ ਰੇਟ ਸੀ, ਕੀ ਉਦੋਂ ਚਾਹ ਦਾ ਰੇਟ ਸੀ, ਕੀ ਉਦੋਂ ਕੁਰਕਰਿਆਂ ਦੇ ਪੈਕਟ ਦਾ ਰੇਟ ਸੀ, ਕੀ ਉਦੋਂ ਠੰਡੇ ਦੀ ਬੋਤਲ ਦਾ ਰੇਟ ਸੀ। ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿਤਾਬ ਮਤਲਬ ਸਾਨੂੰ ਅੱਗੇ ਦੀ ਅੱਗੇ ਦੇ ਕੇ ਜਾਂਦੀ ਹੈ। ਮੈਨੂੰ ਆਪਣੇ ਮਿੱਤਰ ਤੋਂ ਬਹੁਤ ਵੱਡਾ ਮਤਲਬ ਬਹੁਤ ਵੱਡਾ ਮਾਣ ਵੀ ਹੈ ਮੈਨੂੰ ਆਪਣੇ ਮਿੱਤਰ 'ਤੇ, ਅਤੇ ਬਹੁਤ ਵੱਡੀ ਉਮੀਦ ਵੀ ਆ। ਇਕੱਲਾ ਮਾਣ ਕਰ ਲੈਣਾ ਵੀ ਮਾੜੀ ਗੱਲ ਹੁੰਦੀ ਆ ਵੀ ਤੂੰ ਬਹੁਤ ਵੱਡਾ ਕਰਤਾ, ਪਰ ਮੈਨੂੰ ਮਾਣ ਨਾਲੋਂ ਵੱਡੀ ਉਮੀਦ ਆ ਕਿ ਇਹ ਸੱਜਣ ਜੇ ਇਸ ਦੁਨੀਆ ਦੇ ਵਿੱਚ ਆਇਆ ਤਾਂ ਇਹ ਨਾ ਹੋਵੇ ਕਿ ਤੂੰ ਭਰਾਵਾ ਇਹੀ ਸਮਝ ਕੇ ਬੰਦ ਕਰ ਦੇ ਵੀ ਆਪਾਂ ਕਿਤਾਬ ਵੀ ਲਿਖੀ ਸੀ ਯਾਰ, ਆਪਾਂ ਐਂ ਕਰਕੇ ਬੰਦ ਕਰ ਦਈਏ। ਨਹੀਂ, ਆਪਾਂ ਕਿਤਾਬਾਂ ਲਿਖਣੀਆਂ, ਤੁਸੀਂ ਲਿਖੋ, ਸਾਡੇ ਵਰਗੇ ਲੋਕ ਪੜ੍ਹਨਗੇ, ਸਾਡੇ ਬੱਚੇ ਪੜ੍ਹਨਗੇ, ਸਾਡੇ ਬੱਚੇ ਤੁਹਾਡੇ ਨਾਲ ਤੁਹਾਡੇ ਸ਼ਬਦਾਂ ਦੇ ਹਾਣੀ ਬਣਨਗੇ, ਤੁਹਾਡੇ ਤੁਹਾਡੇ ਨਜ਼ਰੀਏ ਦੇ ਹਾਣੀ ਬਣਨਗੇ। ਮੈਨੂੰ ਇਸ ਗੱਲ ਲਈ ਗਿੱਲ ਸਾਹਿਬ ਤੁਹਾਡੇ ਤੋਂ ਬਹੁਤ ਵੱਡੀਆਂ ਉਮੀਦਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਹੋਰ ਵੀ ਕਿਤਾਬਾਂ ਆਉਣਗੀਆਂ। ਤੁਸੀਂ ਮੈਨੂੰ ਇੰਨਾ ਸਮਾਂ ਦਿੱਤਾ, ਮੈਂ ਕਦੇ ਵੀ ਇੰਨਾ ਨਹੀਂ ਬੋਲਿਆ, ਪਰ ਤੁਸੀਂ ਤੁਹਾਡੀ ਜਿਹੜੀ ਸੁਣਨ ਦੀ ਸ਼ਕਤੀ ਹੈ ਉਹ ਕਮਾਲ ਹੈ। ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਹਰ ਸੱਜਣ ਮੇਰੇ ਵੱਲ ਅੱਖਾਂ 'ਚ ਅੱਖਾਂ ਪਾ ਕੇ ਸੁਣ ਰਿਹਾ। ਇਸ ਕਰਕੇ ਮੈਂ ਸੱਜਣਾਂ ਦਾ, ਸਾਰੇ ਭੈਣਾਂ ਦਾ, ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਆਨੰਦ ਆਇਆ, ਬਹੁਤ ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ। ਬਹੁਤ ਇੱਥੇ ਲੋਕ ਪੀ ਐਚ ਡੀ ਕਰਦੇ ਹੋਣਗੇ, ਪਰ ਪ੍ਰੈਕਟੀਕਲੀ ਲੋਕ ਵੱਡੇ ਹੁੰਦੇ ਆ। ਮੈਂ ਤੁਹਾਨੂੰ ਦੱਸਦਾ ਕਿ ਬਹੁਤ ਸਾਰੇ, ਤੁਸੀਂ ਤਾਂ ਸੁਣਿਆ ਹੋਊਗਾ ਕਿ ਬਹੁਤ ਸਾਰੇ ਅਨਪੜ੍ਹ ਲੋਕਾਂ 'ਤੇ ਵੀ ਪੀ ਐਚ ਡੀ ਹੋ ਰਹੀ ਹੋਊਗੀ, ਬਹੁਤ ਸਾਰੇ ਅਨਪੜ੍ਹ ਲੋਕਾਂ 'ਤੇ ਵੀ ਪੀ ਐਚ ਡੀ ਕਰਨ ਦੇ ਕਾਬਲ ਲੋਕ ਹੁੰਦੇ ਆ। ਉਹਨਾਂ ਦਾ ਪ੍ਰੈਕਟੀਕਲੀ ਜ਼ਿੰਦਗੀ ਪ੍ਰਤੀ ਨਜ਼ਰੀਆ ਹੀ ਇੰਨਾ ਵੱਡਾ ਹੁੰਦਾ। ਮੈਂ ਆਮ ਇੱਕ ਗੱਲ ਕਹਿੰਦਾ ਹੁੰਦਾ ਆਪਦੇ ਮਿੱਤਰਾਂ ਨੂੰ, ਆਪਦੇ ਬੱਚਿਆਂ ਨੂੰ ਕਿ ਸੰਗ ਤੇ ਸ਼ਰਮ ਇਹ ਦੋ ਅੱਡ ਅੱਡ ਚੀਜ਼ਾਂ ਹੁੰਦੀਆਂ। ਸੰਗ ਲਾਹੁਣੀ ਠੀਕ ਹੁੰਦੀ ਆ ਕਿ ਭਾਈ ਤੁਸੀਂ ਕਿਸੇ ਥਾਂ ਕਿਸੇ ਕੰਮ ਕਰਨ ਤੋਂ ਸੰਗਦੇ ਆ ਤਾਂ ਸੰਗ ਜੀ ਲਾਹ ਕੇ ਕੰਮ ਕਰਨ ਲੱਗ ਜਾਓ। ਜਿਵੇਂ ਮੈਂ ਵੀਡੀਓ ਹੀ ਬਣਾਉਣ ਲੱਗ ਗਿਆ ਸੰਗ ਜੀ ਲਾਹ ਕੇ, ਤਾਂ ਸੰਗ ਲਾਹ ਦੇਣੀ ਚਾਹੀਦੀ ਆ, ਪਰ ਸ਼ਰਮ ਨਹੀਂ ਲਾਹੁਣੀ ਚਾਹੀਦੀ। ਮਤਲਬ ਇਸ ਇਸ ਬੰਦੇ ਤੋਂ ਮੈਂ ਇਹ ਗਿੱਲ ਤੋਂ ਇਹ ਗੱਲ ਸਿੱਖੀ ਕਿ ਹਾਂ, ਬੜੇ ਬੜਾ ਬੇਬਾਕ ਆ ਬੋਲਣ ਦੇ ਮਸਲੇ 'ਤੇ, ਪਰ ਇਹਦੇ ਗੀਤਾਂ ਦੇ ਵਿੱਚੋਂ ਵੀ ਤੁਸੀਂ ਦੇਖਿਓ ਕਿ ਇਸ ਦੇ ਬੰਦੇ ਦੇ ਗੀਤਾਂ ਦੇ ਵਿੱਚ ਕਦੇ ਵੀ ਸ਼ਰਮ ਲੱਥੀ ਨਹੀਂ ਮਿਲੂਗੀ। ਇਹ ਬਹੁਤ ਵੱਡੀ ਗੱਲ ਆ। ਅਤੇ ਮੈਂ ਤੁਹਾਨੂੰ ਇੱਕ ਗੱਲ ਜਾਂਦਾ ਜਾਂਦਾ ਕਹਿ ਦਿਆਂ ਕਿ ਬਹੁਤ ਮਸ਼ਹੂਰ ਹੋਣਾ ਅਤੇ ਬਹੁਤ ਇੱਜ਼ਤਦਾਰ ਹੋਣਾ ਦੋ ਅੱਡ ਅੱਡ ਗੱਲਾਂ ਹੁੰਦੀਆਂ। ਮੇਰਾ ਸੱਜਣ ਮਸ਼ਹੂਰ ਵੀ ਆ ਅਤੇ ਬਹੁਤ ਇੱਜ਼ਤਦਾਰ ਵੀ ਆ। ਇੱਥੇ ਇੱਥੇ ਇੰਨੇ ਲੋਕਾਂ ਦੇ ਸਾਹਮਣੇ ਆਪਣੀ ਮਾਂ ਤੋਂ ਅਸਲੀ ਵਾਲਾ ਥੱਪੜ ਖਾ ਸਕਦਾ ਹੈ, ਅਸਲੀ ਵਾਲਾ, ਉਹ ਮੈਂ ਨਹੀਂ ਝੂਠ ਮੂਠ ਵਾਲਾ ਨਹੀਂ, ਅਸਲੀ ਵਾਲਾ, ਤੇ ਮਾਣ ਨਾਲ ਖਾ ਸਕਦਾ, ਅੱਖਾਂ ਭਰ ਸਕਦਾ ਵੀ ਬੀਬੀ ਨੇ ਮੈਨੂੰ ਘੂਰਤਾ, ਪਰ ਇਸ ਗੱਲ ਦਾ ਸ਼ਿਕਵਾ ਨਹੀਂ ਕਰ ਸਕਦਾ। ਮਤਲਬ ਮੈਂ ਆਪਦੇ ਅੱਖੀਂ ਪ੍ਰੈਕਟੀਕਲੀ ਐਵੇਂ ਹੋਇਆ, ਸਾਥੋਂ ਗਲਤੀ ਹੋ ਗਈ, ਬੀਬੀ ਉਡੀਕ ਰਹੀ ਸੀ ਪੈਲਸ ਦੇ ਵਿੱਚ ਗਿੱਲ ਸਾਹਿਬ, ਤਾਂ ਅਸੀਂ ਲੇਟ ਹੋਏ ਤਾਂ ਬੀਬੀ ਨੇ ਆ ਕੇ ਗਿੱਲ ਦੇ ਮਾਰਿਆ। ਮਤਲਬ ਬਹੁਤ ਮੈਨੂੰ ਇਹ ਇੱਥੋਂ ਪਤਾ ਲੱਗਿਆ ਕਿ ਇਹ ਬੀਬੀ ਦਾ ਪੁੱਤ ਆ, ਉਹ ਅਲੱਗ ਗੱਲ ਆ, ਇਹ ਬੀਬੀ ਦਾ ਬੱਚਾ ਹੈ। ਜਿੰਨਾ ਚਿਰ ਬੰਦਾ ਬੱਚਾ ਹੁੰਦਾ ਉਨਾ ਚਿਰ ਬੰਦੇ 'ਚ ਬਚਪਨ ਹੁੰਦਾ, ਉਨਾ ਚਿਰ ਬੰਦੇ 'ਚ ਜਿੰਨਾ ਚਿਰ ਬੰਦੇ 'ਚ ਬਚਪਨ ਹੁੰਦਾ ਉਨਾ ਚਿਰ ਬੰਦੇ 'ਚ ਸਵਾਲ ਹੁੰਦੇ ਆ, ਜਿੰਨਾ ਚਿਰ ਬੰਦੇ 'ਚ ਸਵਾਲ ਹੁੰਦੇ ਆ ਉਨਾ ਚਿਰ ਬੰਦਾ ਸਿੱਖਦਾ। ਜਦੋਂ ਬੰਦਾ ਆਪਣੇ ਆਪ ਨੂੰ ਬੱਚਾ, ਬੰਦਾ ਕਹਿੰਦਾ ਮੈਂ ਵੱਡਾ ਹੋ ਗਿਆ, ਉਦੋਂ ਬਾਅਦ ਉਹ ਸਿੱਖਣਾ ਬੰਦ ਕਰ ਦਿੰਦਾ। ਮਤਲਬ ਇਹ ਬੰਦਾ ਮੈਨੂੰ ਇਸ ਕਰਕੇ ਬਹੁਤ ਨਾਲ ਰਹਿ ਕੇ, ਜਦੋਂ ਕੋਈ ਬੰਦਾ, ਮੈਂ ਇੱਕ ਗੱਲ ਹੋਰ ਕਹਿ ਦਿਆਂ ਕਿ ਬੰਦੇ 'ਚ ਤੇ ਰੁੱਖ 'ਚ ਇੱਕ ਫਰਕ ਹੁੰਦਾ ਕਿ ਰੁੱਖ ਦੂਰੋਂ ਛੋਟਾ ਲੱਗਦਾ, ਜਿਵੇਂ ਜਿਵੇਂ ਨੇੜੇ ਜਾਂਦੇ ਹਾਂ ਵੱਡਾ ਲੱਗਦਾ, ਪਰ ਇਹ ਸੱਜਣ ਜਿੱਡਾ ਵੱਡਾ ਮੈਨੂੰ ਲੱਗਿਆ, ਇਹਦੇ ਨੇੜੇ ਰਹਿ ਕੇ ਮੈਨੂੰ ਹੋਰ ਵੱਡਾ ਲੱਗਿਆ। ਇਹ ਆਮ ਬੰਦਿਆਂ ਨਾਲੋਂ ਇਸ ਦੇ ਵਿੱਚ ਫਰਕ ਹੈ ਸੱਜਣੋ। ਤੁਸੀਂ ਕਿਤਾਬ ਪੜ੍ਹੋਗੇ ਤੁਹਾਨੂੰ ਇਹ ਗੱਲ ਮਹਿਸੂਸ ਹੋਊਗੀ, ਯਾਦ ਰੱਖਿਓ। ਹੈਲੋ, ਮੈਂ ਲਾਹੌਰ ਤੋਂ ਬੋਲਦਾ, ਜਿਉਂਦੇ ਰਹੋ।